ਮੇਰਾ ਨਾਮ ਰਵੀ ਲੋਚਨ ਕੁਮਾਰ, ਮੈਂ ਹੁਸ਼ਿਆਰਪੁਰ ਨੂੰ ਬਿਲੋਂਗ ਕਰਦਾ ਤੇ ਜਿਸ ਲੜਕੇ ਦਾ ਐਕਸੀਡੈਂਟ ਹੋਇਆ ਗੁਲਸ਼ਨ ਕੁਮਾਰ, ਇਹ ਸਾਡੀ ਨਜ਼ਦੀਕੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਸੀਗਾ ਤੇ ਇਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਇੱਕ Marriage ਸੀਗੀ ਜਲੰਧਰ ਦੇ ਵਿੱਚ, ਜੋ ਕਿ ਇੱਥੇ ਹੁਸ਼ਿਆਰਪੁਰ ਦੇ ਵਿੱਚ ਸਿੰਗੜੀ ਵਾਲੇ ਦੇ ਵਿੱਚ Baraat ਆਣੀ ਸੀਗੀ ਤੇ Motorcycle ਤੇ ਜਲੰਧਰ ਤੋਂ ਸਿੰਗੜੀ ਵਾਲੇ ਆ ਰਹੇ ਸੀਗੇ ਤੇ ਰਸਤੇ ਦੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ Motorcycle ਤੇ ਸੀਗੇ, ਇੱਕ ਇਹਨਾਂ ਦਾ ਕਜ਼ਨ ਬ੍ਰਦਰ ਵੀ ਨਾਲ ਸੀਗਾ ਤੇ ਉਹ ਵੀ ਕਾਫੀ ਜ਼ਖਮੀ ਹੋਇਆ ਤੇ ਗੁਲਸ਼ਨ ਕੁਮਾਰ ਦੀ ਤਾਂ ਜਿਹੜੀ ਉਹ ਬਦਕਿਸਮਤੀ ਨਾਲ ਡੈਥ ਹੋ ਗਈ ਆ। ਤੇ
ਤੇ ਇਹਨਾਂ ਦਾ ਜਿਹੜਾ ਸਾਥੀ ਸੀਗਾ ਉਹਦੀ ਕੀ ਹਾਲਤ ਦੱਸੀ ਜਾ ਰਹੀ ਜੀ?
ਉਹ ਵੀ ਕਾਫੀ ਸੀਰੀਅਸ ਸਥਿਤੀ ਦੇ ਵਿੱਚ ਹੈ ਜੀ।
ਠੀਕ।
ਡਾਕਟਰਾਂ ਨੇ ਉਹਨਾਂ ਨੂੰ ਰੈਫਰ ਕਰਨ ਦੀ ਸਲਾਹ ਦਿੱਤੀ ਆ, ਸਿਵਲ ਹਸਪੀਟਲ ਉਹਨਾਂ ਨੂੰ ਲੈ ਕੇ ਆਏ ਆ ਤੇ ਉਹ ਵੀ ਕਾਫੀ ਸੀਰੀਅਸ ਹੈ ਜੀ ਇਸ ਟਾਈਮ।
ਤੇ ਇਹ ਕੀ ਪਰਿਵਾਰਕ ਕੀ ਮੈਂਬਰ ਸੀਗੇ ਇਹਨਾਂ ਦੇ ਪਰਿਵਾਰ ਦੇ ਵਿੱਚ ਕੀ?
ਵੈਸੇ ਅਗਰ ਮੈਂ ਸਹੀ ਗੱਲ ਕਰਾਂ ਤੇ ਵੈਸੇ ਇਹਨਾਂ ਦੇ ਪਰਿਵਾਰਕ ਸਥਿਤੀ ਕੋਈ ਬਹੁਤ ਅੱਛੀ ਨਹੀਂ ਹੈਗੀ। ਇਹਨਾਂ ਦੇ ਪਰਿਵਾਰ ਦੇ ਵਿੱਚ ਪਹਿਲਾਂ ਫਾਦਰ ਸੀਗੇ, ਫਾਦਰ ਸਾਹਿਬ ਥੋੜ੍ਹੇ ਮਹੀਨੇ ਪਹਿਲਾਂ ਹੀ <clears throat> ਕੋਈ ਹਾਲਾਤ ਉਹਨਾਂ ਦੇ ਵੀ ਠੀਕ ਨਹੀਂ ਸੀਗੇ, ਉਹ ਘਰੋਂ ਚਲੇ ਗਏ ਆ ਤੇ ਹੁਣ ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦੇ ਵਾਈਫ ਤੇ ਇੱਕ ਬੇਟੀ ਜੋ ਕਿ ਹਾਲੇ ਬਿਲਕੁਲ ਛੋਟੀ ਆ, ਹਾਲੇ ਥੋੜ੍ਹਾ ਚਿਰ ਕੁਝ ਮਹੀਨੇ ਪਹਿਲਾਂ ਹੀ ਇਹਨਾਂ ਨੇ ਗੋਦ ਲਈ ਆ। ਇਹਨਾਂ ਦੀ Marriage ਨੂੰ ਕਾਫੀ ਦੇਰ ਹੋ ਗਈ ਸੀ, 15-20 ਸਾਲ, ਕੋਈ ਬੱਚਾ ਨਹੀਂ ਸੀਗਾ ਇਹਨਾਂ ਦੇ ਤੇ ਬੇਟੀ ਗੋਦ ਲਈ ਸੀ, ਉਹ ਵੀ ਹਾਲੇ ਥੋੜ੍ਹੇ ਮਹੀਨੇ ਪਹਿਲੇ ਲਈ ਆ ਤੇ ਉਹ ਬੇਟੀ ਦੇ ਸਿਰ ਤੋਂ ਵੀ ਹੁਣ ਪਿਤਾ ਦਾ ਸਾਇਆ ਉੱਠ ਗਿਆ ਹੈਗਾ।
ਕੋਈ ਆਮਦਨ ਦਾ ਪਰਿਵਾਰ ਨੂੰ ਕੋਈ ਸਾਧਨ ਹੈਗਾ ਪਿੱਛੇ?
ਆਮਦਨ ਦਾ ਸਾਧਨ ਕੋਈ ਨਹੀਂ ਹੈਗਾ ਇਸ ਟਾਈਮ, ਮਿਹਨਤ ਮਜ਼ਦੂਰੀ ਕਰਕੇ ਹੀ ਇਹ ਵੀ ਆਪਣੇ ਪਰਿਵਾਰ ਨੂੰ ਪਾਲਦਾ ਸੀਗਾ। ਔਰ ਸਾਡੀ ਜਿਹੜੀ ਇੱਕ ਵਿਸ਼ੇਸ਼ ਤੌਰ ਤੇ ਮੰਗ ਵੀ ਹੈਗੀ ਆ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਕਿ ਇਸ ਗਰੀਬ ਪਰਿਵਾਰ ਦੀ ਜਿਹੜੀ ਆ ਉਹ ਆਰਥਿਕ ਤੌਰ ਤੇ ਵੀ ਅਗਰ ਕੋਈ ਮੁਆਵਜ਼ਾ ਸਰਕਾਰ ਦੇ ਸਕਦੀ ਤਾਂ ਮੁਆਵਜ਼ਾ ਵੀ ਜਿਹੜਾ ਜਾਇਜ਼ ਮੁਆਵਜ਼ਾ ਵੀ ਦਿੱਤਾ ਜਾਵੇ ਔਰ ਇਹਦੇ ਆਰਥਿਕ ਸਹਾਇਤਾ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇ ਇਸ ਪਰਿਵਾਰ ਦੀ।
ਜਿਹੜੀ ਕਾਰ ਵਿੱਚ ਲੱਗੀ ਆ ਉਹਦੇ ਬਾਰੇ ਕੋਈ ਪਤਾ ਲੱਗਾ ਤੁਹਾਨੂੰ ਕੀ ਇਹ ਉਹ ਘਟਨਾ ਦਾ ਕੋਈ ਮੌਕੇ ਦਾ ਪਤਾ ਲੱਗਾ ਤੁਹਾਨੂੰ ਜਾਂ ਕੋਈ ਚਸ਼ਮਦੀਦ ਗਵਾਹ ਉਸ ਵੇਲੇ ਜਾਂ ਕਿੱਦਾਂ ਕੋਈ?
ਹਾਂਜੀ, ਉਹਦੇ ਬਾਰੇ ਵੀ ਜਾਣਕਾਰੀ ਮਿਲੀ ਆ, ਸਾਨੂੰ ਪਤਾ ਲੱਗਾ ਕਿ ਉਹ ਨਸਰਾਲੇ ਚੌਂਕੀ ਦੇ ਵਿੱਚ car ਖੜ੍ਹੀ ਆ।
ਠੀਕ ਆ ਜੀ।
ਹਾਂਜੀ, ਤੇ ਉਹ ਜਲੰਧਰ ਨੰਬਰ ਦੱਸਿਆ ਜਾ ਰਿਹਾ ਜਾਣਕਾਰੀ ਮੁਤਾਬਕ।
ਠੀਕ ਆ ਜੀ, ਓਕੇ।
ਮੈਂ ਚੌਂਕੀ ਇੰਚਾਰਜ ਨਸਰਾਲਾ ਐਸਆਈ ਮਨਿੰਦਰ ਸਿੰਘ। ਦੁਪਹਿਰੇ ਮੈਨੂੰ ਇੱਕ ਸੋਨਾਲੀਕਾ ਸਿਕਿਉਰਿਟੀ ਗਾਰਡ ਦਾ ਫੋਨ ਆਇਆ ਕਿ ਸਾਡੇ ਗੇਟ ਦੇ ਅੱਗੇ ਇੱਕ ਐਕਸੀਡੈਂਟ ਹੋਇਆ ਹੈ ਤੇ ਤੁਸੀਂ ਸਾਰਾ ਆਓ। ਮੈਂ ਜਦੋਂ ਉੱਥੇ ਜਾ ਕੇ ਦੇਖਿਆ ਤੇ ਕਾਰ ਦਾ ਤੇ Motorcycle ਦਾ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਜਿਹੜੇ ਦੋਨੋਂ ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹਨਾਂ ਨੂੰ ਐਂਬੂਲੈਂਸ ਲੈ ਕੇ ਹਸਪੀਟਲ ਚਲੇ ਗਏ ਸੀ। ਕਾਰ ਤੇ ਮੈਂ Motorcycle ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਜਿਹੜਾ ਗੁਲਸ਼ਨ ਚਾਂਦਨਾ ਸੀ ਉਹਦੀ ਡੈਥ ਹੋ ਗਈ ਹਸਪੀਟਲ ਜਾ ਕੇ। ਜਿਹੜਾ ਸੰਜੀਵ ਕੁਮਾਰ ਸੀ ਉਹਨੂੰ ਡਾਕਟਰਾਂ ਨੇ ਥੋੜ੍ਹਾ ਸੀਰੀਅਸ ਹੋਣ ਕਰਕੇ ਉਹਨੂੰ ਅਨਫਿਟ ਲਿਖਿਆ, ਉਹਨੂੰ ਅੰਮ੍ਰਿਤਸਰ ਦਾ ਉਹਨਾਂ ਨੇ ਰੈਫਰ ਕਰ ਦਿੱਤਾ ਆ। ਬਾਕੀ ਜੋ ਅਗਲੀ ਕਾਰਵਾਈ ਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਆਉਣ 'ਤੇ ਕੀਤੀ ਜਾਊਗੀ।
ਕਾਰ ਵਾਲਿਆਂ ਦਾ ਕੋਈ ਪਤਾ ਲੱਗਾ ਜੀ ਵੀ ਕਾਰ ਕਿੱਥੋਂ ਦੇ ਸੀ?
ਕਾਰ ਜਲੰਧਰ ਵੱਲ ਸਾਈਡ ਨੂੰ ਜਾ ਰਹੀ ਸੀਗੀ। ਉਹ ਕੋਈ ਐਸਡੀਓ ਨੇ ਕਿਸੇ ਡਿਪਾਰਟਮੈਂਟ 'ਚ, ਉਹਨਾਂ ਦਾ ਡਰਾਈਵਰ ਸੀਗਾ ਨਾਲ ਉਹਨਾਂ ਦੇ ਚਲਾ ਰਿਹਾ ਗੱਡੀ, ਤੇ ਉਧਰੋਂ ਇਹ ਜਲੰਧਰ ਸਾਈਡ ਤੋਂ ਦੋਨੋਂ Motorcycle 'ਤੇ ਸਵਾਰ ਹੋ ਕੇ ਆ ਰਹੇ ਸੀ।
ਕਾਰ ਵੀ ਜਲੰਧਰੋਂ ਜਾ ਰਹੀ ਸੀ ਤੇ Motorcycle ਵੀ ਜਲੰਧਰੋਂ ਜਾ ਰਿਹਾ?
ਕਾਰ ਹੁਸ਼ਿਆਰਪੁਰ ਤੋਂ ਜਲੰਧਰ ਜਾ ਰਹੀ ਸੀ, Motorcycle ਜਿਹੜਾ ਆ ਉਹ ਜਲੰਧਰ ਤੋਂ ਹੁਸ਼ਿਆਰਪੁਰ ਸਾਈਡ ਨੂੰ ਆ ਰਿਹਾ ਸੀ।
ਅੱਛਾ ਜੀ।
ਠੀਕ ਹੈ ਜੀ। ਤੇ ਹੁਣ ਜਿਹੜਾ ਜ਼ਖਮੀ ਆ ਉਹਦੇ ਬਾਰੇ ਕੀ ਕਿੱਦਾਂ ਦਾ ਹਾਲਤ ਉਹਦੀ ਹੈ ਜੀ?
ਉਹਦੀ ਹਾਲਤ ਅਜੇ ਸੀਰੀਅਸ ਹੈ। ਉਹਨੂੰ ਅੰਮ੍ਰਿਤਸਰ ਨੂੰ ਡਾਕਟਰ ਸਾਹਿਬ ਕਹਿ ਰਹੇ ਰੈਫਰ ਕਰਨ ਵਾਸਤੇ, ਕਿਉਂਕਿ ਉਹਦੇ ਸੱਟਾਂ ਜਦ ਅੰਦਰੂਨੀ ਜ਼ਿਆਦਾ ਸੱਟਾਂ ਨੇ, ਪਸਲੀਆਂ ਵੀ ਉਹਦੇ ਸਾਈਡ ਤੇ ਲੱਗੀ ਹੈ ਜ਼ਿਆਦਾ ਤੇ ਫੇਸ ਤੇ ਵੀ ਜ਼ਿਆਦਾ ਸੱਟ ਲੱਗੀ ਹੈ, ਇਸ ਕਰਕੇ ਉਹਦਾ ਬਿਆਨ ਨਹੀਂ ਹੋਇਆ ਕੁਝ ਵੀ ਸਾਡੇ ਕੋਲ ਜੀ।